ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਉਹਦੇ ਤਹਿਤ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਬਿਜਲੀ ਸਸਤੀ ਮਿਲਣੀ ਆ ਤੇ ਆਮ ਬੰਦੇ ਜਿਨ੍ਹਾਂ ਨੇ ਆਪਣਾ ਕੂਲਰ, ਪੱਖਾ, ਟੀਵੀ, ਫਰਿੱਜ ਚਲਾਉਣਾ, ਉਹਨਾਂ ਨੂੰ ਬਿਜਲੀ ਮਹਿੰਗੀ ਮਿਲਣੀ। ਕ੍ਰਾਸ ਸਬਸਿਡੀ ਉਹ ਕਹਿੰਦੇ ਅਗਲੇ ਪੰਜ ਸਾਲਾਂ 'ਚ ਬਿਲਕੁਲ ਖਤਮ ਕਰ ਦੇਣੀ ਆ, ਯਾਨੀ ਕਿ ਇੱਕ ਇੰਡਸਟਰੀਲਿਸਟ, ਇੱਕ ਕਾਰਪੋਰੇਟ ਘਰਾਣਾ ਜਿਸ ਰੇਟ ਤੇ ਬਿਜਲੀ ਖਰੀਦੇਗਾ, ਉਸੇ ਰੇਟ ਤੇ ਬਿਜਲੀ ਇੱਕ ਆਮ ਘਰ ਵਾਲੇ ਬੰਦੇ ਨੂੰ ਜਿਹੜੀ ਹੈਗੀ ਆ ਉਹ ਮਿਲੂਗੀ। ਇਹਦਾ ਮਤਲਬ ਆ ਕਿ ਆਮ ਬੰਦਿਆਂ ਤੋਂ ਬਿਜਲੀ ਹੁਣ ਜਿਹੜੀ ਹੈਗੀ ਆ ਉਹ ਦੂਰ ਹੋਣ ਜਾ ਰਹੀ ਹੈਗੀ ਆ, ਕਿਉਂਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਵਿੱਚ ਲਿਖਿਆ ਕਿ ਜਿਹੜਾ ਕਾਸਟ ਰਿਫਲੈਕਟਿਵ ਟੈਰਿਫ ਜਿਹੜੇ ਹੋਣਗੇ, ਟੈਰਿਫ ਹਰ ਫਾਈਨੈਂਸ਼ੀਅਲ ਈਅਰ ਬਾਅਦ ਤੇ ਤੈਅ ਹੋਣਗੇ, ਤੇ ਕਾਸਟ ਰਿਫਲੈਕਟਿਵ ਟੈਰਿਫ ਦਾ ਮਤਲਬ ਆ ਕਿ ਜਿੰਨੀ ਬਿਜਲੀ ਤੇ ਲਾਗਤ ਆ ਰਹੀ ਆ। ਲਾਗਤ ਦਾ ਮਤਲਬ ਇਹ ਨਹੀਂ ਹੈਗਾਗਾ ਕਿ ਯੂਨਿਟ ਕਿੰਨੇ ਦਾ ਤਿਆਰ ਹੋਇਆ ਇੱਕ ਬਿਜਲੀ ਦਾ। ਲਾਗਤ ਦਾ ਮਤਲਬ ਆ ਕਿ ਹੁਣ ਜਦੋਂ ਡਿਸਟ੍ਰੀਬਿਊਸ਼ਨ ਸੈਕਟਰ 'ਚ ਪ੍ਰਾਈਵੇਟ ਕੰਪਨੀਆਂ ਆ ਰਹੀਆਂ ਨੇ, ਕਿ ਬਿਜਲੀ ਮਹਿਕਮੇ ਦਾ ਨਿੱਜੀਕਰਨ ਤਾਂ ਹੋ ਗਿਆ, ਜਿਹੜਾ ਬਿਜਲੀ ਵੰਡਣ ਦਾ ਕੰਮ ਸੀਗਾ ਉਹ ਅਜੇ ਪ੍ਰਾਈਵੇਟ ਕੰਪਨੀਆਂ ਕੋਲੇ ਨਹੀਂ ਸੀ। ਹੁਣ ਡਿਸਟ੍ਰੀਬਿਊਸ਼ਨ ਸੈਕਟਰ 'ਚ ਜਦੋਂ ਪ੍ਰਾਈਵੇਟ ਕੰਪਨੀਆਂ ਆਉਣਗੀਆਂ, ਮੰਨ ਲਓ ਕਿਸੇ ਇਲਾਕੇ ਦੇ ਵਿੱਚ ਤੂਫਾਨ ਆ ਗਿਆ, ਭੁਚਾਲ ਆ ਗਿਆ, ਬਿਜਲੀ ਦੇ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਨੁਕਸਾਨ ਹੋ ਗਿਆ ਬਿਜਲੀ ਸਪਲਾਈ ਦਾ। ਪਹਿਲਾਂ ਸਰਕਾਰ ਉਹ ਬਿਜਲੀ ਦੀ ਸਪਲਾਈ ਜਿਹੜੀ ਮੁੜ ਬਹਾਲ ਕਰਦੀ ਸੀ। ਹੁਣ ਜਦੋਂ ਕਾਸਟ ਰਿਫਲੈਕਟਿਵ ਟੈਰਿਫ ਲੱਗਣੇ ਆ ਤਾਂ ਬਿਜਲੀ ਦੀ ਮੁੜ ਸਪਲਾਈ ਬਹਾਲ ਕਰਨ ਦਾ ਜਿਹੜਾ ਖਰਚਾ ਹੋਣਾ ਉਹ ਵੀ ਆਮ ਗਾਹਕ ਤੇ ਪੈਣਾ, ਜਿਸ ਕਰਕੇ ਆਮ ਬੰਦੇ ਦੀ ਪਹੁੰਚ ਤੋਂ ਬਿਜਲੀ ਤਾਂ ਜਿਹੜੀ ਦੂਰ ਹੋ ਹੀ ਜਾਣੀ ਆ।